ਬਹੁਤ ਬਹੁਤ ਸਵਾਗਤ ਹੈ ਸਾਰੇ ਮੇਰੇ ਸਤਿਕਾਰਯੋਗ ਪ੍ਰੈਸ ਦੇ ਵੀਰਾਂ ਦਾ। ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਲਈ ਜਿਹੜਾ ਸਾਡਾ ਅੱਜ ਦਾ ਟੌਪਿਕ ਹੈ, ਉਹ ਆ ਜਿਹੜਾ ਰੀਸੈਂਟਲੀ ਬਜਟ ਭਾਰਤ ਸਰਕਾਰ ਨੇ ਪੇਸ਼ ਕੀਤਾ, ਉਹਦੇ ਬਾਰੇ ਤੁਹਾਡੇ ਨਾਲ ਕੁਝ ਗੱਲਾਂ, ਕੁਝ ਉਹਦੇ ਮੁੱਖ ਬਿੰਦੂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਆਦਰਨੀਏ ਸਾਡੇ ਪੰਜਾਬ ਦੇ ਮਹਾਮੰਤਰੀ ਅਨਿਲ ਸਰੀਨ ਜੀ ਤੁਹਾਡੇ ਰੂਬਰੂ ਹੋਣਗੇ। ਉਹਨਾਂ ਨਾਲ ਮੌਜੂਦ ਨੇ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਸਤਿਕਾਰਯੋਗ ਜਤਿੰਦਰ ਮਿੱਤਲ ਜੀ, ਸਾਡੇ ਐਮਐਸਐਮਈ ਸੈੱਲ ਦੇ ਜ਼ਿਲ੍ਹੇ ਪੰਜਾਬ ਪ੍ਰਦੇਸ਼ ਦੇ ਕਨਵੀਨਰ ਸੁਭਾਸ਼ ਡਾਵਰ ਜੀ, ਸਾਡੇ ਲੀਗਲ ਸੈੱਲ ਦੇ ਲੁਧਿਆਣਾ ਦੇ ਕਨਵੀਨਰ ਕੇਜੀ ਸ਼ਰਮਾ ਜੀ ਐਡਵੋਕੇਟ ਸਾਹਿਬ ਔਰ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ। ਮੈਂ ਬੇਨਤੀ ਕਰਦਾ ਅਨਿਲ ਸਰੀਨ ਜੀ ਨੂੰ, ਉਹ ਤੁਹਾਡੇ ਨਾਲ ਆਪਣੀ ਗੱਲਬਾਤ ਰੱਖਣਗੇ।
ਤੁਹਾਡੇ ਸਭ ਦਾ ਅੱਜ ਦੀ ਇਸ ਪ੍ਰੈਸ ਮੀਟਿੰਗ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਇੰਡੀਆ ਜਿਹੜਾ ਹੈਗਾ ਵਾ, ਭਾਰਤ ਸਾਡਾ ਅੱਜ ਵਰਲਡ ਦੀ ਸਭ ਤੋਂ ਫਾਸਟੈਸਟ ਗਰੋਇੰਗ ਇਕਨੋਮੀ ਦੇ ਰੂਪ ਦੇ ਵਿੱਚ ਅੱਗੇ ਵਧ ਰਿਹਾ ਔਰ ਅਸੀਂ ਅੱਜ ਵਰਲਡ ਦੇ ਪੰਜਵੇਂ ਸਥਾਨ ਦੇ ਪਾਇਦਾਨ ਤੇ ਬੈਠੇ ਹਾਂ ਔਰ ਬਹੁਤ ਜਲਦ ਅਸੀਂ ਤੀਸਰੇ ਵਰਲਡ ਦੀ ਸ਼ਕਤੀ ਬਣਨ ਜਾ ਰਹੇ, ਇਕਨੋਮਿਕ ਪਾਵਰ ਬਣਨ ਜਾ ਰਹੇ ਹਾਂ। ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਵਿਕਸਿਤ ਭਾਰਤ, ਜਦੋਂ ਦੀ 2014 ਦੀ ਸਾਡੀ ਸਰਕਾਰ ਆਈ ਹੈ, ਅਸੀਂ ਹਰ ਸਾਲ ਉਸ ਟਾਰਗੇਟ ਨੂੰ ਧਿਆਨ 'ਚ ਰੱਖਦੇ ਹੋਏ ਕੰਮ ਕਰਦੇ ਆ ਰਹੇ ਹਾਂ ਦੇਸ਼ ਦੇ ਚੌਮੁਖੀ ਵਿਕਾਸ ਵਾਸਤੇ। ਔਰ ਖਾਸ ਕਰਕੇ ਜਿਹੜਾ ਇਹ ਬਜਟ ਸਾਡਾ 2025 ਦਾ ਆਇਆ ਹੈ, ਇਹਦੇ ਵਿੱਚ ਅਸੀਂ ਵਿਸ਼ੇਸ਼ ਰੂਪ ਦੇ ਵਿੱਚ ਜਿਹੜਾ ਐਮਫੈਸਿਸ ਹੈਗਾ, ਉਹ ਹੈਗਾ ਯੁਵਾ, ਗਰੀਬ, ਕਿਸਾਨ ਤੇ ਮਹਿਲਾਵਾਂ। ਇਹ ਚਾਰ ਬੇਸਿਸ ਦੇ ਉੱਤੇ ਸਾਡਾ ਸਾਰਾ ਜਿਹੜਾ ਯੂਨੀਅਨ ਬਜਟ ਜਿਹੜਾ ਹੈਗਾ ਇਸ ਵਾਰੀ ਦਾ ਆਇਆ ਹੈਗਾ। ਔਰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਲੈਡ ਐਨਡੀਏ ਜਿਹੜਾ ਹੈਗਾ, ਉਹਦੀ ਜਿਹੜੀ ਕਮਿਟਮੈਂਟ ਹੈਗੀ ਹੈ, ਉਹ ਹੈਗੀ ਹੈ upliftment of poor, empowerment of women, uplifting of farmers and providing opportunities to the youth to become entrepreneurs. ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਸਭ ਤੋਂ ਪਹਿਲਾਂ ਤੇ ਜਿਹੜਾ 2025 ਦਾ ਬਜਟ ਭੈਣ ਨਿਰਮਲਾ ਸੀਤਾਰਮਨ ਜੀ, ਕੇਂਦਰੀ ਵਿੱਤ ਮੰਤਰੀ ਜੀ ਨੇ ਰੱਖਿਆ ਔਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਦੇਸ਼ ਦੇ ਆਜ਼ਾਦੀ ਦੇ ਬਾਅਦ ਦਾ ਇੱਕ ਇਤਿਹਾਸਿਕ ਬਜਟ ਪੇਸ਼ ਕਰਨ ਦੇ ਉੱਤੇ ਉਹਨਾਂ ਨੂੰ ਵਧਾਈ ਦਿੰਦਾ।
ਅਨਪੈਰਲਲਡ। ਅਸੀਂ ਅੱਗੇ ਦੇਖਿਆ ਹੋਵੇਗਾ ਕਿ ਸਾਡੀ ਜਿਹੜੀ ਇਨਕਮ ਟੈਕਸ ਦੀ ਸਲੈਬ ਹੈ, ਤੇ ਜਦੋਂ ਬਜਟ ਆਉਣਾ ਹੁੰਦਾ ਸੀ, ਆਪਾਂ ਸਾਰੇ ਜਾਣੇ ਦੇਖਦੇ ਸੀ ਕਿ ਯਾਰ 50,000 ਵਧਾ ਦੇਣਗੇ ਕਿ ਲੱਖ ਵਧਾ ਦੇਣਗੇ, ਤੇ ਕਦੀ 20,000 ਵੱਧਦੀ ਸੀ ਤੇ ਕਦੀ 50,000 ਵੱਧਦੀ ਸੀ। ਲੇਕਿਨ ਜਦੋਂ ਦੀ ਸਾਡੀ ਸਰਕਾਰ ਆਈ ਹੈ, ਅਸੀਂ ਪਹਿਲਾਂ ਸਲੈਬ ਨੂੰ 2 ਲੱਖ ਤੋਂ 2.5 ਲੱਖ ਤੱਕ ਲੈ ਕੇ ਗਏ ਜ਼ੀਰੋ ਟੈਕਸੇਸ਼ਨ ਦੇ ਵਿੱਚ। ਫਿਰ ਅਸੀਂ ਉਸ ਨੂੰ 2019 ਚ 5 ਲੱਖ ਤੱਕ ਲੈ ਕੇ ਗਏ। 2023 ਚ 7 ਲੱਖ ਤੱਕ ਦਾ ਕੋਈ ਕਿਸੇ ਨੂੰ ਟੈਕਸ ਨਹੀਂ ਦੇਣਾ ਪੈਂਦਾ ਸੀਗਾ। ਔਰ ਹੁਣ 2025 ਦੇ ਵਿੱਚ 12 ਲੱਖ ਤੱਕ ਦੀ ਇਨਕਮ ਜਿਸ ਵਿਅਕਤੀ ਦੀ ਹੈਗੀ ਹੈ, ਸਾਡੇ ਭੈਣ ਭਰਾ ਦੀ ਹੈਗੀ ਹੈ, ਉਸ ਨੂੰ ਜ਼ੀਰੋ ਟੈਕਸ ਦੇਣਾ ਪਏਗਾ। ਔਰ ਇਹ ਇੱਕ ਬਹੁਤ ਵੱਡੀ ਰਿਲੀਫ ਜਿਹੜੀ ਹੈਗੀ ਹੈ, particularly to the middle class and to all। ਇਹ ਇੱਕ ਬਹੁਤ ਵੱਡਾ ਕਦਮ ਨਰਿੰਦਰ ਮੋਦੀ ਸਰਕਾਰ ਨੇ ਚੱਕਿਆ। ਹੁਣ 12 ਲੱਖ ਤੱਕ ਦੇ ਇਨਕਮ ਦੇ ਉੱਤੇ ਤੁਹਾਨੂੰ ਜ਼ੀਰੋ ਟੈਕਸ ਦੇਣਾ ਹੋਏਗਾ। ਔਰ ਜਿਹੜੇ ਸੈਲਰੀਡ ਕਲਾਸ ਨੇ, ਕਿਉਂਕਿ 75,000 ਦੀ ਸਟੈਂਡਰਡ ਡਿਡਕਸ਼ਨ ਮਿਲਦੀ ਹੈ ਉਹਨਾਂ ਨੂੰ, ਤੇ ਉਹ 12 ਲੱਖ 75,000 ਤੱਕ ਕੋਈ ਟੈਕਸ ਨਹੀਂ ਦੇਣਾ ਹੋਏਗਾ। ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਕਦਮ, ਕਿੱਥੇ 10,000, 20,000, 50,000 ਦੀ ਸਲੈਬ ਵੱਧਦੀ ਸੀ ਟੈਕਸੇਸ਼ਨ ਵਾਸਤੇ, ਐਗਜ਼ੈਂਪਸ਼ਨ ਮਿਲਦੀ ਸੀ, ਸਿੱਧਾ 5 ਲੱਖ, 7 ਲੱਖ ਤੋਂ 12 ਲੱਖ, 5 ਲੱਖ ਤੱਕ ਦਾ ਸਿੱਧਾ ਜੰਪ ਜਿਹੜਾ ਹੈਗਾ, ਇਹ ਦੇਸ਼ ਦੇ ਇਤਿਹਾਸ 'ਚ ਕਦੀ ਨਹੀਂ ਹੋਇਆ। ਮੈਂ ਉਹਦੇ ਲਈ ਉਹਨਾਂ ਨੂੰ ਵਧਾਈ ਦਿੰਦਾ। ਔਰ ਇਹਦੇ ਨਾਲ ਨਾਲ ਜਿਹੜੇ ਇਨਕਮ ਦੇ ਸਲੈਬਸ ਹੈਗੀਆਂ ਨੇ, ਉਹਨੂੰ ਵੀ ਰੈਸ਼ਨਲਾਈਜ਼ ਕਰਨ ਦਾ ਕੰਮ ਕੀਤਾ ਹੈਗਾ। ਜਿਵੇਂ ਅਸੀਂ ਜਾਣਦੇ ਹਾਂ ਕਿ 12 ਲੱਖ ਤੱਕ ਤਾਂ ਅਦਰਵਾਈਜ਼ ਜ਼ੀਰੋ ਟੈਕਸ ਹੈ, ਲੇਕਿਨ ਅਦਰਵਾਈਜ਼ ਜੋ ਟੈਕਸੇਸ਼ਨ ਸਲੈਬਸ ਹੈਗੀਆਂ ਨੇ, ਉਹਦੇ ਬਾਰੇ ਜੋ ਚਰਚਾ ਕਰਾਂਗੇ। ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹਾਂਗਾ, ਜਿਹੜੇ ਬੰਦੇ ਦੀ ਇਨਕਮ 8 ਲੱਖ ਤੱਕ ਦੀ ਹੈਗੀ ਹੈ, ਇਹਦਾ ਬੈਨੀਫਿਟ ਕਿੰਨਾ ਮਿਲ ਰਿਹਾ ਸਾਨੂੰ? ਉਹਨੂੰ ਸਿੱਧਾ 30,000 ਦਾ ਬੈਨੀਫਿਟ ਮਿਲ ਰਿਹਾ ਇਸ ਵੇਲੇ। ਜਿਹਦੀ 9 ਲੱਖ 40,000, ਜਿਹਦੀ 12 ਲੱਖ, ਉਹਦੀ 80,000, ਜਿਹੜੀ 16 ਲੱਖ 50,000। ਸੋ ਇਹ ਇੰਨਾ ਵੱਡਾ ਜਿਹੜਾ ਇੱਕ ਗੈਪ ਜਿਹੜਾ ਹੈਗਾ, ਯਾਨੀ ਕਿ 12 ਲੱਖ ਵਾਲੇ ਨੂੰ ਲਗਭਗ 80 90 ਹਜ਼ਾਰ ਦਾ, ਇਹ ਇਨਕਲੂਡਿੰਗ ਦਾ ਨਿਊ ਰੇਟਸ ਦੀ ਗੱਲ ਕਰ ਰਿਹਾ ਜਿਹੜੇ ਹੁਣ ਅਸੀਂ ਐਪਲੀਕੇਬਲ ਕੀਤੇ ਨੇ। ਤੇ ਜੇ ਲਾਸਟ ਈਅਰ ਨਾਲ ਕੰਪੇਅਰ ਕਰ ਲਈਏ ਤੇ 12 ਲੱਖ ਵਾਲੇ ਦਾ ਲਗਭਗ 94 95 ਹਜ਼ਾਰ ਰੁਪਈਆ ਸਾਲ ਦਾ ਹਰ ਇੱਕ ਵਿਅਕਤੀ ਨੂੰ ਬਚੇਗਾ। ਸੋ ਸੁਭਾਵਿਕ ਹੈ ਕਿ ਜਦੋਂ ਇਹ ਪੈਸੇ ਬਚਣਗੇ ਤੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਖੁਸ਼ ਕਰ ਸਕੋਗੇ, ਆਪਣੇ ਬੱਚਿਆਂ ਵਾਸਤੇ ਕੁਝ ਅੱਛੇ ਕੰਮ ਕਰ ਸਕੋਗੇ।
ਔਰ ਇਹਦੇ ਨਾਲ ਨਾਲ ਜਿਹੜੇ ਸੀਨੀਅਰ ਸਿਟੀਜ਼ਨਸ ਸਾਡੇ ਹੈਗੇ ਨੇ, ਉਹਨਾਂ ਦੀ ਜਿਹੜੀ ਐਫਡੀਜ਼ ਵਗੈਰਾ, ਨਾਰਮਲੀ ਆਪਾਂ ਦੇਖਦੇ ਹਾਂ ਕਿ ਸੀਨੀਅਰ ਸਿਟੀਜ਼ਨਸ ਦਾ ਆਪਣਾ ਜਿਹੜਾ ਮੇਨ ਸੋਰਸ ਆਫ ਉਹਨਾਂ ਦਾ ਹੈਗਾ, ਉਹ ਹੈਗਾ ਐਫਡੀਜ਼, ਆਪਣੀ ਸੇਵਿੰਗ ਕੀਤੀ ਹੋਈ ਉਹਦਾ ਇੰਟਰਸਟ। ਅੱਗੇ 50,000 ਦੇ ਉੱਤੇ ਟੀਡੀਐਸ ਕੱਟਿਆ ਜਾਂਦਾ ਸੀਗਾ, ਉਸ ਸੀਮਾ ਨੂੰ ਵਧਾ ਕੇ 1 ਲੱਖ ਕਰ ਦਿੱਤਾ ਗਿਆ। ਇਹਦੇ ਇਲਾਵਾ ਸਾਡੇ ਰੈਂਟਲ ਇਨਕਮ ਹੁੰਦੀ ਸੀਗੀ, ਅੱਗੇ 2,40,000 ਦੀ ਜੇ ਕਿਸੇ ਨੂੰ ਸਾਲਾਨਾ ਇਨਕਮ ਹੈਗੀ ਹੈ ਰੈਂਟ ਦੀ, ਤੇ ਉਹਦੇ ਟੀਡੀਐਸ ਕੱਟਿਆ ਜਾਂਦਾ ਸੀਗਾ। ਉਸ ਸੀਮਾ ਨੂੰ ਵਧਾ ਕੇ 6 ਲੱਖ ਕਰ ਦਿੱਤਾ ਗਿਆ, ਜਿਹਦਾ ਇੱਕ ਬਹੁਤ ਵੱਡਾ ਰਿਲੀਫ ਜਿਹੜਾ ਹੈਗਾ ਵਾ, ਇੱਕ ਆਮ ਆਦਮੀ ਨੂੰ ਇਹਦਾ ਬੈਨੀਫਿਟ ਮਿਲੇਗਾ। ਔਰ ਇਹਦੇ ਇਲਾਵਾ ਜਿਹੜੀ ਸੀ ਕੋਈ ਬੱਚੇ ਬਾਹਰ ਪੜ੍ਹਦੇ ਨੇ ਜਾਂ ਕਰਦੇ ਨੇ, 7 ਲੱਖ ਤੱਕ ਦੀ ਰੈਮਿਟੈਂਸ ਦੇ ਉੱਤੇ ਟੀਸੀਐਸ ਕੱਟਿਆ ਜਾਂਦਾ ਸੀਗਾ, ਉਸ ਸੀਮਾ ਨੂੰ ਵਧਾ ਕੇ ਅਸੀਂ 10 ਲੱਖ ਕੀਤਾ। ਔਰ ਇਹਦੇ ਨਾਲ ਨਾਲ ਜੇ ਕਿਸੇ ਦੀ ਰਿਟਰਨਾਂ ਰਹਿ ਗਈਆਂ ਸੀਗੀਆਂ ਤੇ ਉਹ ਅੱਗੇ 2 ਸਾਲ ਦਾ ਸੀ ਅਪਡੇਟਡ ਰਿਟਰਨਸ ਦਾ ਸੀਗਾ, ਉਹ 4 4 ਸਾਲ ਦਾ ਕਰ ਦਿੱਤਾ, ਜਿਹਦਾ ਜੇ ਕਿਸੇ ਵੇਲੇ ਕੋਈ ਰਿਟਰਨ ਰਹਿ ਗਈ ਹੈ ਤਾਂ ਉਸ ਨੂੰ ਅਪਡੇਟ ਕਰਕੇ 4 ਸਾਲ ਤੱਕ ਦੀ ਰਿਟਰਨ ਉਹ ਭਰ ਸਕਦਾ ਵਾ। ਔਰ ਜਿਹੜੇ ਨੈਸ਼ਨਲ ਸੇਵਿੰਗਸ ਸਕੀਮ ਦੇ ਵਿੱਚ ਜਿਹੜਾ ਟੀਡੀਐਸ ਕਟੀਜਦਾ ਸੀਗਾ, ਹੁਣ ਅੱਗੇ ਤੋਂ ਉਹ ਵੀ ਨਹੀਂ ਕੱਟਿਆ ਜਾਏਗਾ। ਨੈਸ਼ਨਲ ਪੈਨਸ਼ਨ ਪਾਲਿਸੀ ਦੇ ਉੱਤੇ ਬਹੁਤ ਵੱਡਾ ਰਿਲੀਫ ਦਿੱਤਾ ਗਿਆ। ਔਰ ਇਹਦੇ ਨਾਲ ਨਾਲ ਇਹ ਸੀਗਾ ਸਾਡਾ ਸੈਲਰੀਡ ਕਲਾਸ ਦੇ ਵਾਸਤੇ ਅਸੀਂ ਜੋ ਕੁਝ ਕੀਤਾ ਹੈਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਹਿੰਦੁਸਤਾਨ ਦੀ ਆਮ ਜਨਤਾ ਨੂੰ ਜਿਹੜਾ ਹੈਗਾ ਵਾ, ਇੱਕ ਬਹੁਤ ਵੱਡਾ ਬੈਨੀਫਿਟ ਸਾਡੀ ਸਰਕਾਰ ਨੇ ਦਿੱਤਾ ਹੈ। ਫਿਰ ਆਂਦਾ ਖੇਤੀ ਦਾ ਖੇਤਰ। ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਜਦੋਂ ਦੀ ਸਾਡੀ ਸਰਕਾਰ ਬਣੀ ਹੈ, 2014 ਚ ਖੇਤੀ ਦਾ ਬਜਟ ਸਿਰਫ 25,000 ਕਰੋੜ ਸੀਗਾ, ਔਰ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਉਹਦੇ ਬਾਅਦ ਲਗਾਤਾਰ ਇਨਕਰੀਜ਼ ਹੁੰਦੇ ਹੋਏ ਅੱਜ 1.5 ਲੱਖ ਕਰੋੜ ਰੁਪਏ ਤੋਂ ਉੱਪਰ ਦਾ ਕੇਂਦਰੀ ਬਜਟ ਜਿਹੜਾ ਹੈਗਾ ਐਗਰੀਕਲਚਰ ਦਾ ਹੈ। ਕਿੱਥੇ 25,000, 11 ਸਾਲਾਂ 'ਚ 1.5 ਲੱਖ ਕਰੋੜ ਰੁਪਈਆ। ਇਹ ਸਾਡਾ ਦਰਸਾਉਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ, ਨਰਿੰਦਰ ਮੋਦੀ ਸਰਕਾਰ ਦੀ ਕਮਿਟਮੈਂਟ ਟੁਵਰਡਸ ਦਾ ਫਾਰਮਰਸ, ਕਿਸਾਨਾਂ ਵਾਸਤੇ ਜੋ ਕਮਿਟਮੈਂਟ ਹੈਗੀ ਹੈ ਕਿ ਅਸੀਂ ਕਿਸਾਨ ਦਾ ਫਸਲ ਦਾ ਵਾਜਬ ਮੁੱਲ ਮਿਲੇ, ਉਸ ਨੂੰ ਸਹੀ ਬੀ ਮਿਲਣ, ਸਮੇਂ ਸਿਰ ਯੂਰੀਆ ਮਿਲੇ ਔਰ ਉਹਦੀ ਫਸਲ ਦਾ ਵਾਜਬ ਮੁੱਲ ਮਿਲੇ। ਭਾਰਤੀ ਜਨਤਾ ਪਾਰਟੀ ਇਹਦੇ ਵਾਸਤੇ ਸੰਕਲਪਿਤ ਕੀਤਾ ਹੋਇਆ ਔਰ ਉਸ ਨੂੰ ਅਸੀਂ ਇੰਪਲੀਮੈਂਟ ਕਰਨ ਵਾਸਤੇ ਸਾਰਾ ਕੁਝ ਕਰਦੇ ਹੈਗੇ ਹਾਂ। ਔਰ ਹੁਣ ਇਸ ਵਾਰੀ ਇੱਕ ਜਿਹੜੀ ਹੈਗੀ ਹੈ ਪ੍ਰਧਾਨ ਮੰਤਰੀ ਧਨ ਧਾਨਯ ਕ੍ਰਿਸ਼ੀ ਯੋਜਨਾ ਲਿਆਂਦੀ ਗਈ ਹੈ। ਇਹਦੇ ਜਿਹੜਾ ਬੈਨੀਫਿਟ ਹੈਗਾ, 100 ਡਿਸਟ੍ਰਿਕਟਸ ਅਸੀਂ ਐਸੇ ਆਇਡੈਂਟੀਫਾਈ ਕੀਤੇ ਨੇ ਜਿਹੜੇ ਲੋ ਯੀਲਡ ਹੁੰਦੇ ਨੇ ਜਾਂ ਲੋ ਪ੍ਰੋਡਕਟਿਵਿਟੀ ਹੁੰਦੇ ਨੇ ਜਾਂ ਉਹ ਹੁੰਦੇ ਨੇ। ਇਹ ਲਗਭਗ 100 ਡਿਸਟ੍ਰਿਕਟ, 1.7 ਕਰੋੜ ਕਿਸਾਨਾਂ ਨੂੰ ਇਸ ਸਕੀਮ ਦੇ ਤਹਿਤ ਲਾਭ ਮਿਲਣ ਵਾਲਾ ਹੈ।
ਔਰ ਇਹਦੇ ਨਾਲ ਨਾਲ ਦਾਲਾਂ, ਵਿਸ਼ੇਸ਼ ਕਰਕੇ ਤੁਰ ਹੋ ਗਈ, ਉੜਦ ਹੋ ਗਈ, ਮਸੂਰ ਹੋ ਗਈ, ਇਹ ਦਾਲਾਂ ਦੀ ਪ੍ਰੋਡਕਟਿਵਿਟੀ ਵਧਾਉਣ ਵਾਸਤੇ ਜ਼ਿਆਦਾ ਏਰੀਆ 'ਚ ਇਹ ਦਾਲਾਂ ਬੀਜੀਆਂ ਜਾਣ ਔਰ ਜਿਹੜੇ ਕਿਸਾਨ ਇਹ ਦਾਲਾਂ ਬੀਜਣ, ਉਹਨਾਂ ਨੂੰ ਉਹਦਾ ਵਾਜਬ ਮੁੱਲ ਮਿਲੇ। ਸਰਕਾਰ ਨੇ ਇਹ ਤੈਅ ਕੀਤਾ ਹੈ ਕਿ ਅਸੀਂ ਦਾਲਾਂ ਦੀ ਜਿਹੜੀ ਉਤਪਾਦਨ ਨੂੰ ਵਧਾਵਾਂਗੇ ਔਰ ਉਚਿਤ ਮੁੱਲ ਤੇ ਉਹਦੀ ਖਰੀਦ ਹੋਵੇ, ਇਸ ਚੀਜ਼ ਨੂੰ ਇਨਸ਼ੋਰ ਕਰਾਂਗੇ। ਔਰ ਮੈਂ ਸਮਝਦਾ ਕਿ ਇਹ ਇੱਕ ਕਿਸਾਨਾਂ ਵਾਸਤੇ ਇੱਕ ਬਹੁਤ ਵੱਡਾ ਕਦਮ ਜਿਹੜਾ ਹੈਗਾ, ਪਾਰਟਿਕੂਲਰਲੀ ਦਾਲ ਖੇਤਰ ਦੇ ਵਾਸਤੇ ਜਿਹੜੇ ਉਗਾਉਂਦੇ ਨੇ, ਇੱਕ ਬਹੁਤ ਵੱਡਾ ਕਦਮ ਸਾਡੀ ਸਰਕਾਰ ਨੇ ਚੱਕਿਆ। ਮੈਂ ਉਹਦੇ ਲਈ ਪ੍ਰਧਾਨ ਮੰਤਰੀ ਜੀ ਨੂੰ ਵਧਾਈ ਦਿੰਦਾ। ਔਰ ਇਹਦੇ ਨਾਲ ਨਾਲ ਕਿਸਾਨ ਕ੍ਰੈਡਿਟ ਕਾਰਡ, ਅਸੀਂ ਸਾਰੇ ਜਾਣਦੇ ਹਾਂ ਕਿ ਲਗਭਗ 7.7 ਕਰੋੜ ਕਿਸਾਨਾਂ ਇਹਦੇ ਲਾਭ ਉਠਾਉਂਦੇ ਨੇ ਔਰ ਇਹਦੀ ਪਹਿਲਾਂ 3 ਲੱਖ ਤੱਕ ਦੀ ਲਿਮਿਟ ਸੀਗੀ, ਜਿਸ ਨੂੰ ਅਸੀਂ ਵਧਾ ਕੇ 5 ਲੱਖ ਕੀਤਾ। ਮੈਂ ਦੱਸਣਾ ਚਾਹਾਂਗਾ, ਕਿਸਾਨ ਕ੍ਰੈਡਿਟ ਕਾਰਡ ਜਿਹੜਾ ਹੈਗਾ, ਉਹ ਇਸ ਲਈ ਹੈਗਾ ਕਿ ਤੁਸੀਂ ਫਸਲ ਬੀਜਣੀ ਹੈ। ਕਿਸਾਨ ਅੱਗੇ ਆੜ੍ਹਤੀਏ ਕੋਲੋਂ ਜਾਂ ਹੋਰ ਪ੍ਰਾਈਵੇਟ ਮਨੀ ਲੈਂਡਰਸ ਕੋਲੋਂ ਪੈਸੇ ਚੱਕਦੇ ਸੀ ਹਾਈ ਇੰਟਰਸਟ ਦੇ ਉੱਤੇ। ਹੁਣ ਕੀ ਹੋ ਗਿਆ ਕਿ ਤੁਹਾਡੇ ਕੋਲ ਕਾਰਡ ਹੈਗਾ, ਜਿਵੇਂ ਆਪਣੇ ਕੋਲ ATM card ਹੁੰਦੇ ਨੇ, ਆਪਾਂ ਜਾਂਦੇ, ਆਪਣਾ ਜਿੰਨੀ ਲੋੜ ਹੈ ਓਨਾ ਕਢਾਇਆ ਤੇ ਕਰ ਲਿਆ। ਸੋ ਇਸ ਕਰਕੇ ਇਹ ਅੱਗੇ 3 ਲੱਖ ਦੀ ਸੀ, ਹੁਣ 5 ਲੱਖ ਦੀ ਲਿਮਿਟ ਕਰਤੀ ਕਿ ਕਿਸਾਨ ਆਪਣੀ ਫਸਲ ਬੀਜਣ ਵੇਲੇ ਜਾਂ ਖਾਦ ਲੈਣ ਵੇਲੇ ਉਹਨੂੰ ਕਿਤੋਂ ਹੋਰ ਲੋਨ ਨਾ ਲੈਣਾ ਪਵੇ, ਸਸਤੇ ਦਰ ਦੇ ਉੱਤੇ ਆਪਣੇ ਕ੍ਰੈਡਿਟ ਕਾਰਡ ਤੇ ਜਾ ਕੇ ਕਢਾਵੇ, ਜਦੋਂ ਪੈਸੇ ਆਏ ਉਦੋਂ ਪੈਸੇ ਵਾਪਸ ਕਰ ਦੇਵੇ। ਸੋ ਇਹ ਲਿਮਿਟ ਜਿਹੜੀ ਹੈਗੀ ਹੈ ਸਾਡੀ, 3 ਲੱਖ ਤੋਂ ਵਧਾ ਕੇ 5 ਲੱਖ ਕਰ ਦਿੱਤੀ ਗਈ। ਇਹਦੇ ਇਲਾਵਾ ਅਸੀਂ ਦੇਖ ਰਹੇ ਹਾਂ ਕਿ ਯੂਰੀਆ ਦੀ ਬੜੀ ਪ੍ਰੋਬਲਮ ਆਉਂਦੀ ਹੈ। ਜਦੋਂ ਪਿਛਲੀ ਸਰਕਾਰ ਸੀਗੀ, ਉਦੋਂ ਯੂਰੀਆ ਦੇ ਅਸੀਂ ਸਾਰੇ ਦੇਖਦੇ ਹਾਂ ਕਿ ਸੜਕਾਂ ਤੇ ਕਿਵੇਂ ਲਾਠੀ ਚਾਰਜ ਹੁੰਦਾ ਸੀਗਾ ਔਰ ਕਿਸਾਨ ਰਾਤ ਰਾਤ, ਦੋ ਦੋ ਦਿਨ, ਚਾਰ ਚਾਰ ਦਿਨ ਯੂਰੀਆ ਦੀਆਂ ਬੋਰੀਆਂ ਲੈਣ ਵਾਸਤੇ ਸੜਕਾਂ ਤੇ ਬੈਠੇ ਰਹਿੰਦੇ ਸੀਗੇ। ਲੇਕਿਨ ਜਦੋਂ ਸਾਡੀ ਸਰਕਾਰ ਆਈ, ਉਹਦੇ ਬਾਅਦ ਇਸ ਸਮੱਸਿਆ ਨੂੰ ਅਸੀਂ ਟੋਟਲੀ ਖਤਮ ਕਰ ਦਿੱਤਾ। ਲੇਕਿਨ ਸਮੇਂ ਦੇ ਮੁਤਾਬਕ ਹੋਰ ਜ਼ਰੂਰਤ ਹੈਗੀ ਹੈ। ਇਹਦੇ ਵਾਸਤੇ 12.7 ਲੱਖ ਮੀਟ੍ਰਿਕ ਟਨ ਦਾ ਯੂਰੀਆ ਦਾ ਨਵਾਂ ਪਲਾਂਟ ਅਸਾਮ ਦੇ ਵਿੱਚ ਲਗਾਉਣ ਦਾ ਨਿਰਣੈ ਕੀਤਾ ਗਿਆ, ਜਿਹਦੀ ਪ੍ਰੋਡਕਟਿਵਿਟੀ ਜਿਹੜੀ ਹੈਗੀ ਹੈ 12.7 ਲੱਖ ਮੀਟ੍ਰਿਕ ਟਨ ਹੋਏਗੀ। ਔਰ ਇਹਦੇ ਨਾਲ ਨਾਲ National Mission on High Yield Seeds, ਐਸੇ ਸੀਡ ਬੀਜ ਕਿਸਾਨਾਂ ਨੂੰ ਉਪਲਬਧ ਕਰਾਏ ਜਾਣ ਜਿਹਨਾਂ ਦੀ ਯੀਲਡ ਵੱਧ ਹੋਵੇ। ਇਹਦੇ ਵਾਸਤੇ ਵੀ ਸਾਡੀ ਕੇਂਦਰ ਸਰਕਾਰ ਨੇ ਇਸ ਬਜਟ ਵਿੱਚ ਪ੍ਰੋਵੀਜ਼ਨਸ ਕੀਤੀਆਂ ਨੇ ਔਰ ਇਹਦੇ ਵਾਸਤੇ ਕੰਮ ਕਰਾਂਗੇ।
ਔਰ ਕਾਟਨ ਗਰੋਇੰਗ, ਕਪਾਹ ਸਾਡੇ ਪੰਜਾਬ 'ਚ ਵੀ ਹੁੰਦੀ ਹੈ, ਉਹਦੇ ਵਾਸਤੇ ਵੀ ਲੱਖਾਂ ਕਿਸਾਨਾਂ, ਜਿਹੜੇ ਕਿਸਾਨ ਨੇ ਜਿਹੜੇ ਕਪਾਹ ਉਗਾਉਂਦੇ ਨੇ, ਉਹਨਾਂ ਵਾਸਤੇ ਵੀ ਵਿਸ਼ੇਸ਼ ਜਿਹੜਾ ਹੈਗਾ ਇਸ ਬਜਟ ਦੇ ਵਿੱਚ ਪ੍ਰਾਵਧਾਨ ਕੀਤਾ ਗਿਆ। ਹੁਣ ਆਈ ਦੀ ਨੌਜਵਾਨਾਂ ਦੀ ਗੱਲ, ਇੱਕ ਬਹੁਤ ਵੱਡਾ ਕਦਮ ਜਿਹੜਾ ਹੈਗਾ ਵਾ, ਅਸੀਂ ਸਾਰੇ ਦੇਖਦੇ ਹਾਂ ਕਿ ਇਹ ਡਿਲੀਵਰੀ ਬॉयਜ਼, ਚਾਹੇ ਜ਼ੋਮੈਟੋ ਦੇ ਜਾਂ ਐਮਾਜ਼ਨ ਜਾਂ ਹੋਰ ਜਿਹੜੇ ਵੀ ਚੱਲਦੇ ਨੇ, ਇਹਨਾਂ ਵਾਸਤੇ, ਇਹਨਾਂ ਦੇ ਸੋਸ਼ੋ ਇਕਨੋਮਿਕ ਅਪਲਿਫਟਮੈਂਟ ਵਾਸਤੇ ਇਹਨਾਂ ਨੂੰ ਆਇਡੈਂਟੀ ਕਾਰਡ ਇਸ਼ੂ ਕੀਤੇ ਜਾਣਗੇ ਔਰ ਉਹ ਈ ਸ਼ਰਮ ਦੇ ਉੱਤੇ ਉਹ ਰਜਿਸਟਰ ਹੋ ਸਕਣਗੇ। ਰਜਿਸਟਰ ਹੋ ਗਏ, ਹੁਣ ਇਹਨਾਂ ਨੂੰ ਕੀ ਬੈਨੀਫਿਟ ਮਿਲਣਾ? ਇਹ ਆਯੁਸ਼ਮਾਨ ਯੋਜਨਾ ਦੇ ਤਹਿਤ ਇਹਨਾਂ ਨੂੰ 5 ਲੱਖ ਤੱਕ ਦਾ ਹੈਲਥ ਦੀ ਇੰਸ਼ੋਰੈਂਸ ਵੀ ਨਾਲ ਮਿਲਣੀ ਸ਼ੁਰੂ ਹੋ ਜਾਏਗੀ, ਪਲੱਸ ਜਿਹੜੇ ਹੋਰ ਬੈਨੀਫਿਟਸ ਈ ਸ਼ਰਮ ਰਜਿਸਟਰਡ ਵੈਂਡਰਸ ਨੂੰ ਜਾਂ ਹੋਰਾਂ ਲੋਕਾਂ ਨੂੰ ਮਿਲਦੇ ਨੇ, ਉਹ ਸਾਰੇ ਬੈਨੀਫਿਟਸ ਇਹਨਾਂ ਨੂੰ ਮਿਲਣ ਲੱਗ ਪੈਣਗੇ, ਕਿਉਂਕਿ ਇਹ ਟੋਟਲੀ ਅਨਆਰਗੇਨਾਈਜ਼ਡ ਸੈਕਟਰ ਹੈਗਾ, ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂਗਾ। ਔਰ ਇਹ ਲਗਭਗ 1 ਕਰੋੜ ਤੋਂ ਵੱਧ ਜਿਹੜੇ ਹੈਗੇ ਨੇ ਸਾਡੇ ਨੌਜਵਾਨ ਭੈਣ ਭਰਾ ਹੈਗੇ ਨੇ ਜਿਹੜੇ ਕਿ ਡਿਲੀਵਰੀ ਦਾ ਕੰਮ ਕਰਦੇ ਨੇ, ਇਹ ਉਹਨਾਂ ਵਾਸਤੇ ਇਹ ਇੱਕ ਸਕੀਮ ਸਾਡੀ ਸਰਕਾਰ ਨੇ ਲਿਆਂਦੀ ਹੈ। ਉਸ ਦੇ ਬਾਅਦ ਇੰਡਸਟਰੀ, ਐਮਐਸਐਮਈ ਸਾਡੀ ਰੀੜ੍ਹ ਦੀ ਹੱਡੀ ਹੈ ਇੰਡਸਟਰੀ ਦੀ ਦੇਸ਼ ਦੀ। ਉਹਦੇ ਵਾਸਤੇ ਜਿਹੜੀਆਂ ਕ੍ਰੈਡਿਟ ਗਰੰਟੀ ਕਵਰ ਸੀਗਾ, ਅਸੀਂ 5 ਕਰੋੜ ਤੋਂ ਵਧਾ ਕੇ 10 ਕਰੋੜ ਕਰ ਦਿੱਤਾ। ਔਰ ਜਿਹੜੇ ਸਟਾਰਟਅਪਸ ਲਗਾਉਂਦੇ, ਜਿਹੜੀ 10 ਕਰੋੜ ਤੱਕ ਦਾ ਉਹਨਾਂ ਨੂੰ ਕ੍ਰੈਡਿਟ ਲਿਮਿਟਸ ਹੁੰਦੀਆਂ ਸੀਗੀਆਂ, ਗਰੰਟੀ ਫੀ ਹੁੰਦੀ ਸੀਗੀ, ਉਸ ਨੂੰ ਅਸੀਂ 20 ਕਰੋੜ ਕਰ ਦਿੱਤਾ। ਇਹਦੇ ਨਾਲ ਨਾਲ ਜਿਹੜੇ ਟਰਮ ਲੋਨ ਨੇ ਐਮਐਸਐਮਈ ਦੇ, ਉਹਨੂੰ ਅਸੀਂ 20 ਕਰੋੜ ਤੱਕ ਦਾ ਕਰ ਦਿੱਤਾ, ਜਿਹਦੇ ਨਾਲ ਐਮਐਸਐਮਈ ਇੰਡਸਟਰੀ ਨੂੰ ਗਰੋ ਕਰਨ ਦਾ ਇੱਕ ਬਹੁਤ ਵੱਡਾ ਮੌਕਾ ਇਹਦੇ ਨਾਲ ਮਿਲਣ ਵਾਲਾ ਹੈ ਔਰ ਇਹਦਾ ਬਹੁਤ ਵੱਡਾ ਲਾਭ ਉਹਨਾਂ ਨੂੰ ਮਿਲਣ ਵਾਲਾ ਹੈ। ਔਰ ਇਹਨਾਂ ਦੀ ਜਿਹੜੀਆਂ ਇਨਵੈਸਟਮੈਂਟ ਔਰ ਟਰਨਓਵਰ ਲਿਮਿਟ ਸੀਗੀਆਂ ਐਮਐਸਐਮਈਜ਼ ਔਰ ਸਮਾਲ ਇੰਡਸਟਰੀਜ਼ ਔਰ ਮਾਈਕਰੋ ਸਮਾਲ ਇੰਡਸਟਰੀਜ਼, ਉਹਨਾਂ ਨੂੰ ਵੀ ਅਸੀਂ ਵਧਾਉਣ ਦਾ ਕੰਮ ਕੀਤਾ ਹੈ। ਮਾਈਕਰੋ ਐਂਟਰਪ੍ਰਾਈਸਿਸ ਜਿਹਦੀ ਅੱਜ ਲਿਮਿਟ, ਇਨਵੈਸਟਮੈਂਟ ਦੀ ਲਿਮਿਟ 1 ਕਰੋੜ ਸੀਗੀ, ਉਸ ਨੂੰ 2.5 ਕਰੋੜ ਕੀਤਾ। ਸਮਾਲ ਐਂਟਰਪ੍ਰਾਈਸਿਸ ਦਾ 10 ਕਰੋੜ ਤੋਂ 25 ਕਰੋੜ ਕੀਤਾ। ਮੀਡੀਅਮ ਐਂਟਰਪ੍ਰਾਈਸਿਸ ਦਾ 50 ਤੋਂ 125 ਕਰੋੜ ਕੀਤਾ। ਇਹਦੇ ਨਾਲ ਨਾਲ ਜਿਹੜੀ ਉਹਨਾਂ ਟਰਨਓਵਰ ਦਾ ਸੀਗਾ, ਉਹ 5 ਕਰੋੜ ਤੋਂ ਵਧਾ ਕੇ 10 ਕਰੋੜ ਕੀਤੀ ਗਈ, 50 ਕਰੋੜ ਤੋਂ 100 ਕਰੋੜ ਕੀਤੀ ਗਈ ਔਰ 250 ਕਰੋੜ ਤੋਂ 500 ਕਰੋੜ ਕੀਤੀ ਗਈ ਮੀਡੀਅਮ ਵਾਸਤੇ। ਸੋ ਇਹਦੇ ਨਾਲ ਜਿਹੜਾ ਹੈਗਾ ਵੈ, ਹੋਰ ਜ਼ਿਆਦਾ ਯੂਨਿਟ ਜਿਹੜੇ ਹੈਗੇ ਮਾਈਕਰੋ ਐਮਐਸਐਮਈ ਦੇ ਜਿਹੜੀ ਸਕੀਮਸ ਹੈਗੀਆਂ ਨੇ, ਉਹਦਾ ਲਾਭ ਲੈ ਸਕਣਗੇ। ਔਰ ਅਸੀਂ ਸਾਰੇ ਜਾਣਦੇ ਹਾਂ ਕਿ ਐਮਐਸਐਮਈ ਨੂੰ ਅਨੇਕ ਸਕੀਮਾਂ ਦੇ ਤਹਿਤ ਬੈਨੀਫਿਟਸ ਦਿੱਤੇ ਜਾਂਦੇ ਨੇ, ਕੰਸੈਸ਼ਨਸ ਮਿਲਦੀਆਂ ਨੇ, ਲੋਨ ਵੇਲੇ ਆਸਾਨ ਕਿਸ਼ਤਾਂ ਤੇ ਲੋਨ ਮਿਲਦਾ। ਉਹ ਸਾਰੀਆਂ ਚੀਜ਼ਾਂ ਦਾ ਲਾਭ ਜਿਹੜਾ ਹੈਗਾ ਹੁਣ ਇੱਕ ਹੋਰ ਵੱਡੇ ਸੈਕਸ਼ਨ ਨੂੰ ਨਾਲ ਇਹਦੇ 'ਚ ਮਿਲੇਗਾ। ਜਿਵੇਂ ਮੈਂ ਇਨਕਮ ਟੈਕਸ ਦੀ ਗੱਲ ਕੀਤੀ ਸੀ, ਅਸੀਂ ਇਨਕਮ ਟੈਕਸ ਦਾ ਤੁਹਾਨੂੰ ਦੱਸਿਆ ਹੈਗਾ ਕਿ ਅਸੀਂ ਇੱਕ ਹੋਰ ਜਿਹੜਾ ਹੈਗਾ ਵਾ ਲਿਆਉਣ ਵਾਲੇ ਹਾਂ। ਉਹਦੇ ਨਾਲ ਨਾਲ ਜਿਹੜਾ ਹੈਗਾ ਵਾ ਨਵਾਂ ਇਨਕਮ ਟੈਕਸ ਅੱਜ ਪੇਸ਼ ਹੋ ਰਿਹਾ ਲਾਅ, ਜਿਹੜਾ ਕਿ ਹੋਰ ਸਿੰਪਲੀਫਾਈਡ ਹੋਏਗਾ। ਇਸ ਦੇ ਬਾਅਦ ਜਿੱਥੇ ਕੈਂਸਰ ਦੀ ਮੈਡੀਕਲ ਸਾਈਡਸ ਤੇ ਆਪਾਂ ਆ ਜਾਈਏ, ਕੈਂਸਰ ਦੀ ਦਵਾਈਆਂ ਅੱਜ ਕੱਲ੍ਹ ਇਹ ਬਹੁਤ ਵੱਡੀ ਇੱਕ ਨਾਮੁਰਾਦ ਬਿਮਾਰੀ, ਬੜੀ ਕੋਸਟਲੀ ਪੈਂਦੀਆਂ ਸੀਗੀਆਂ। ਇਹ ਸਸਤੇ ਦਰਾਂ ਤੇ ਮਿਲਣ, ਇਹਦੇ ਵਾਸਤੇ ਸਾਡੀ ਸਰਕਾਰ ਨੇ ਇੱਕ ਬਹੁਤ ਵੱਡਾ ਰਿਲੀਫ ਦਿੱਤਾ ਹੈ। ਔਰ ਲਾਈਫ ਸੇਵਿੰਗ ਡਰੱਗਸ ਤੇ 36 ਲਾਈਫ ਸੇਵਿੰਗ ਡਰੱਗਸ ਐਸੀਆਂ ਨੇ ਜਿਨ੍ਹਾਂ ਤੋਂ ਐਕਸਪੋਰਟ ਡਿਊਟੀ ਨੂੰ, ਇੰਪੋਰਟ ਡਿਊਟੀ ਨੂੰ ਘਟਾਇਆ ਗਿਆ, ਯਾਨੀ ਕਿ ਫੁੱਲੀ ਐਗਜ਼ੈਂਪਟ ਕੀਤਾ ਗਿਆ ਇੰਪੋਰਟ ਡਿਊਟੀ ਤੋਂ। ਔਰ ਐਮਐਸਐਮਈ ਦੀ ਮੈਂ ਜਿਵੇਂ ਗੱਲ ਕਰ ਰਿਹਾ ਸੀ, ਕ੍ਰੈਡਿਟ ਕਾਰਡ ਜਿਹੜਾ 5 ਲੱਖ 10 ਲੱਖ ਹੋ ਗਿਆ ਜੀ। ਔਰ ਇਹਦੇ ਨਾਲ ਜਿਹੜੇ ਸਾਡੀਆਂ ਭੈਣਾਂ ਨੇ, ਪਾਰਟਿਕੂਲਰਲੀ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਦੀਆਂ, ਜਿਹੜੇ ਫਸਟ ਟਾਈਮ ਐਂਟਰਪ੍ਰੈਨਿਓਰ, 5 ਲੱਖ ਭੈਣਾਂ ਨੂੰ ਉਹਦੇ ਨੂੰ ਲਾਭ ਦੇਣ ਵਾਸਤੇ ਉਹਨਾਂ ਨੂੰ 2 ਕਰੋੜ ਤੱਕ ਦਾ ਲੋਨ ਜਿਹੜਾ ਹੈਗਾ ਵਾ ਉਹ ਘੱਟ।